ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਸਵੇਰ ਸਵੇਰ ਦਾ ਟਾਈਮ ਹੈ ਤੇ ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾ ਦਿੰਨੇ ਆ, ਸ਼ਹੀਦਗੰਜ ਸਾਹਿਬ ਮੁੱਦਕੀ। ਤੇ ਇਹ ਹੈਗਾ ਜੀ ਲੰਗਰ ਹਾਲ ਤੇ ਇੱਥੇ ਆਪਾਂ ਦੁੱਧ ਫੜਾ ਦਈਏ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਮੱਝ ਨਵੀਂ ਲਿਆਂਦੀ ਆ ਤੇ ਉਹਦਾ ਦੁੱਧ ਬਣਿਆ ਹੋਇਆ ਹੀ ਸੀਗਾ। ਤੇ ਅੱਜ ਆਪਣੇ ਕੋਲ ਟਾਈਮ ਸੀਗਾ ਤੇ ਅੱਜ ਆਪਾਂ ਗੁਰੂ ਘਰ ਵਿਖੇ ਦੁੱਧ ਲੈ ਕੇ ਆਏ ਆ। ਪਰਮਾਤਮਾ ਸਭ ਦੇ ਘਰੇ ਸੁੱਖ, ਸ਼ਾਂਤੀ, ਤੰਦਰੁਸਤੀ ਬਖਸ਼ੇ। ਤੇ ਹੁਣ ਆਪਾਂ ਦੁੱਧ ਫੜਾਤਾ ਜੀ, ਹੁਣ ਆਪਾਂ ਚੱਲਦੇ ਆਂ ਬਾਹਰ ਇੱਧਰ ਦਰਬਾਰ ਸਾਹਿਬ ਵੱਲ। ਤੇ ਇਹ ਹੈਗੀ ਆ ਜੀ ਇੱਥੇ ਸਾਹਮਣੇ ਆ ਪਾਰਕਿੰਗ, ਇੱਥੇ ਸਕੂਟਰ ਮੋਟਰਸਾਈਕਲ ਖੜ੍ਹਦੇ ਆ, ਗੱਡੀਆਂ ਦੀ ਪਾਰਕਿੰਗ ਬਾਹਰ ਹੈ। ਤੇ ਉਹ ਦੋ ਨਿਸ਼ਾਨ ਸਾਹਿਬ ਝੂਲਦੇ ਆ ਜੀ ਗੁਰਦੁਆਰਾ ਸਾਹਿਬ ਦੇ ਅੱਗੇ। ਤੇ ਇੱਧਰ ਆਪਾਂ ਚੱਲਦੇ ਆਂ ਜੀ ਸ਼ਹੀਦੀ ਨਿਵਾਸ ਦੇ ਵਿੱਚ। ਇੱਧਰਲੀ ਆਹ ਸਾਈਡ ਤੇ ਖੱਬੇ ਹੱਥ ਦੀਵਾਨ ਹਾਲ ਆ ਕਾਫੀ ਵੱਡਾ ਤੇ ਆਹ ਸਾਹਮਣੇ ਲੰਗਰ ਹਾਲ ਆ। ਲੰਗਰ ਹਾਲ ਦੀ ਤਿਆਰੀ ਹੋ ਰਹੀ ਹੈ ਜੀ, ਲੰਗਰ ਹਾਲ ਬਣ ਰਿਹਾ, ਤਾਂ ਕਰਕੇ ਉਹਨਾਂ ਨੇ ਦੀਵਾਨ ਹਾਲ ਦੇ ਵਿੱਚ ਹੀ ਥੋੜ੍ਹੀ ਜਿਹੀ ਜਗ੍ਹਾ ਕਵਰ ਕਰਕੇ ਲੰਗਰ ਹਾਲ ਬਣਾਇਆ ਹੋਇਆ। ਤੇ ਇੱਧਰ ਆ ਸਾਹਮਣੇ ਆ ਜੀ ਇਸ਼ਨਾਨ ਘਰ ਤੇ ਇਹਦੇ ਮਗਰਲੇ ਪਾਸੇ ਹੈਗਾ, ਪਿਛਲੇ ਪਾਸੇ ਹਸਪਤਾਲ ਕਾਫੀ ਵੱਡਾ। ਤੇ ਇਹ ਇਸ਼ਨਾਨ ਘਰ ਸਰੋਵਰ ਨਹੀਂ ਬਣਿਆ ਹੋਇਆ ਹੈਗਾ ਜੀ, ਇੱਥੇ ਟੂਟੀਆਂ ਤੋਂ ਇਸ਼ਨਾਨ ਕੀਤਾ ਜਾਂਦਾ ਵਾ। ਤੇ ਉਸ ਤੋਂ ਬਾਅਦ ਜੀ ਇੱਧਰ ਆਪਾਂ ਆ ਜਾਂਦੇ ਹਾਂ ਜੀ ਖੂਹ ਵੱਲ। ਇਹ ਕਾਫੀ ਪੁਰਾਣਾ ਖੂਹ ਹੈ, ਜਦੋਂ ਦਾ ਗੁਰਦੁਆਰਾ ਸਾਹਿਬ ਬਣਿਆ ਉਦੋਂ ਦਾ ਇਹ ਖੂਹ ਆ। ਤੇ ਇਹਦੇ ਵਿੱਚ ਹੁਣ ਮੋਟਰ ਲੱਗੀ ਹੋਈ ਆ, ਜੋ ਸਾਰੇ ਇੱਥੋਂ ਦਾ ਪਾਣੀ ਇਸ ਮੋਟਰ ਰਾਹੀਂ ਜਾਂਦਾ ਵਾ। ਕਾਫੀ ਪ੍ਰਬੰਧ ਹੈ, ਵਧੀਆ ਇੱਥੇ, ਬਹੁਤ ਸਾਫ ਸਫਾਈ ਹੈ। ਇੱਧਰ ਸਾਰੇ ਆ ਸਰਾਂ ਬਣੀਆਂ ਹੋਈਆਂ, ਪਾਠ ਪ੍ਰਕਾਸ਼ ਵੀ ਹੁੰਦੇ ਆ ਜੀ ਇੱਥੇ। ਤੇ ਆਹ ਲੰਗਰ ਹਾਲ ਤੇ ਇੱਥੋਂ ਵਿਚਾਲ ਦੀ ਪਿਛਲੇ ਪਾਸੇ ਨੂੰ ਜਾਈਦਾ ਜੀ ਸਕੂਲ ਵੱਲ, ਇੱਧਰਲੇ ਪਾਸੇ ਸਕੂਲ ਵੀ ਬਣਿਆ ਹੋਇਆ, ਪਲੱਸ 2 ਤੱਕ CBSE board ਤੋਂ ਮਾਨਤਾ ਪ੍ਰਾਪਤ ਹੈ। ਤੇ ਆਜੋ ਆਪਾਂ ਤੁਹਾਨੂੰ ਦਿਖਾ ਦਈਏ ਖੂਹ। ਖੂਹ ਦੇ ਵਿੱਚ ਮੋਟਰ ਲੱਗੀ ਹੋਈ ਹੈ ਜੀ, ਤੇ ਤੁਸੀਂ ਵੀ ਦੇਖੋ। ਤੇ ਕਾਫੀ ਸਾਫ ਸਫਾਈ ਸੀ, ਐਂ ਨਹੀਂ ਸੀਗਾ ਵੀ ਸੈੱਲ ਜਿਹਦੀ ਸਮੈਲ ਆਉਂਦੀ ਹੈ ਜਾਂ ਕਿਵੇਂ, ਬਹੁਤ ਵਧੀਆ ਸੀ ਇਹ। ਤੇ ਅਸੀਂ ਕਾਫੀ ਆਉਂਦੇ ਜਾਂਦੇ ਹਾਂ ਜੀ ਇੱਥੇ ਗੁਰਦੁਆਰਾ ਸਾਹਿਬ ਵਿਖੇ, ਤੇ ਬਹੁਤ ਸਾਰੀ ਸੰਗਤ ਆਉਂਦੀ ਹੋਊਗੀ ਇੱਥੋਂ ਦੇ ਨੇੜੇ ਤੇੜੇ ਦੇ ਲੋਕ, ਕਾਫੀ ਦੂਰੋਂ ਚੱਲ ਕੇ ਵੀ ਲੋਕ ਆਉਂਦੇ ਆ। ਤੇ ਹੁਣ ਆਪਾਂ ਆ ਜਾਂਦੇ ਹਾਂ ਬਾਹਰ ਜੀ, ਤੇ ਇੱਥੇ ਆਪਾਂ ਪੰਜ ਇਸ਼ਨਾਨਾ ਕਰ ਲਈਏ ਜੀ, ਤੇ ਉਸ ਤੋਂ ਬਾਅਦ ਆਪਾਂ ਟੇਕਦੇ ਹਾਂ ਮੱਥਾ। ਇਹ ਸ਼ਹੀਦੀ ਨਿਵਾਸ ਹੈ ਜੀ, ਸ਼ਹੀਦਾਂ ਦੀ ਯਾਦ ਵਿੱਚ ਇਸ ਸਥਾਨ ਬਣਾਇਆ ਗਿਆ। ਕਾਫੀ ਮੁੱਦਕੀ ਦੀ ਲੜਾਈ ਵਿੱਚ ਕਾਫੀ ਸਿੰਘ ਸ਼ਹੀਦ ਹੋਏ ਸੀਗੇ। ਤੇ ਇੱਥੇ ਇੱਧਰ ਆ ਕਾਫੀ ਵੱਡੀ ਫੋਟੋ ਵੀ ਲੱਗੀ ਹੋਈ ਆ, ਜੋ ਇੱਥੇ ਲੜਾਈ ਹੋਈ ਸੀ ਉਹਦੀ। ਤੇ ਕਿਉਂਕਿ ਇੱਥੋਂ ਦਾ ਇਤਿਹਾਸ ਕਾਫੀ ਵੱਡਾ ਹੈ ਤੇ ਆਪਾਂ ਵੀਡੀਓ ਥੋੜ੍ਹੀ ਬਣਾਈ ਹੈ, ਤਾਂ ਕਰਕੇ ਆਪਾਂ ਬੋਲ ਕੇ ਸੁਣਾ ਨਹੀਂ ਸਕਦੇ। ਤੇ ਮੈਂ ਉੱਥੋਂ ਵੀਡੀਓ ਬਣਾਈ ਹੈ ਇਤਿਹਾਸ ਦੀ, ਤੁਸੀਂ ਵੀਡੀਓ ਪੌਜ਼ ਕਰਕੇ ਤੇ ਇਹਦਾ ਇਤਿਹਾਸ ਪੜ੍ਹ ਸਕਦੇ ਆ। ਤੇ ਹੁਣ ਆਪਾਂ ਆ ਜਾਂਦੇ ਹਾਂ ਦਰਬਾਰ ਸਾਹਿਬ ਇੱਧਰ। ਇੱਥੇ ਵੀ ਮਹਾਰਾਜ ਪ੍ਰਕਾਸ਼ ਹੈ। ਇੱਥੇ ਅਖੰਡ ਪਾਠ ਸਾਹਿਬ ਸ਼ਹੀਦੀ ਨਿਵਾਸ ਵਿੱਚ ਵੀ ਤੇ ਇੱਥੇ ਵੀ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੀ ਰਹਿੰਦੇ ਆ ਜੀ। ਕਈ ਵਾਰਾਂ ਤਾਂ ਲਗਾਤਾਰ ਹੀ ਹੁੰਦੇ ਆ, ਕਈ ਵਾਰ ਵਾਰੀ ਵੱਟੇ ਹੁੰਦੇ ਆ। ਤੇ ਇੱਥੇ ਬਹੁਤ ਸਾਰੇ ਲੋਕ ਬਾਹਰੋਂ, ਇੱਧਰੋਂ ਬਹੁਤ ਸਾਰੇ ਲੋਕ ਸ੍ਰੀ ਅਖੰਡ ਪਾਠ ਸਾਹਿਬ ਪਾਠ ਪ੍ਰਕਾਸ਼ ਕਰਵਾਉਂਦੇ ਨੇ। ਤੇ ਇੱਧਰ ਆਪਾਂ ਤੁਹਾਨੂੰ ਪਹਿਲਾਂ ਇਤਿਹਾਸ ਦਿਖਾ ਦਈਏ, ਤੁਸੀਂ ਵੀਡੀਓ ਨੂੰ ਰੋਕ ਕੇ ਇਹ ਇਤਿਹਾਸ ਪੜ੍ਹ ਲਿਓ ਜੀ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਉੱਥੇ ਚੱਲ ਕੇ ਆਪਾਂ ਟੇਕਦੇ ਹਾਂ ਮੱਥਾ, ਤੇ ਤੁਸੀਂ ਵੀ ਗੁਰੂ ਸਾਹਿਬ ਦੇ ਦਰਸ਼ਨ ਕਰੋ ਜੀ ਨਾਲ ਦੀ ਨਾਲ। ਇੱਥੇ ਪੁੰਨਿਆਂ ਦਾ ਤਿਉਹਾਰ ਮਨਾਇਆ ਜਾਂਦਾ ਜੀ, ਪੁੰਨਿਆਂ ਦਾ ਦਿਹਾੜਾ ਮਨਾਇਆ ਜਾਂਦਾ ਤੇ 18 ਪੋਹ ਨੂੰ ਸ਼ਹੀਦੀ ਦਿਵਸ ਵੀ ਮਨਾਏ ਜਾਂਦੇ ਆ। ਇੱਥੇ ਕਾਫੀ ਇਕੱਠ ਹੁੰਦਾ, ਹਰ ਐਤਵਾਰ ਦੇ ਐਤਵਾਰ ਵੀ ਇੱਥੇ ਕਾਫੀ ਇਕੱਠ ਹੁੰਦਾ ਵਾ। ਤੇ ਆਹ ਲਓ ਜੀ, ਆਪਾਂ ਆ ਗਏ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਤੁਸੀਂ ਵੀ ਗੁਰੂ ਨੂੰ ਨਮਸਕਾਰ ਕਰੋ ਤੇ ਅਸੀਂ ਵੀ ਕੀਤਾ। ਤੇ ਇੱਥੇ ਬਾਬਾ ਦੇਗ ਦੀ ਹਵਾ ਕੱਢ ਰਿਹਾ ਸੀ। ਦੇਗ ਕਾਫੀ ਗਰਮ ਸੀਗੀ ਕਿਉਂਕਿ 8 ਵੱਜ ਚੁੱਕੇ ਸੀ, ਹੁਣ ਅਰਦਾਸ ਹੋਊਗੀ ਸੁਬਾਹ ਦੀ ਜੇ ਪਾਠ ਪ੍ਰਕਾਸ਼ ਹੋਇਆ ਜਿਹੜਾ। ਤੇ ਤੁਸੀਂ ਵੀ ਮੱਥਾ ਟੇਕੋ ਮਹਾਰਾਜ ਨੂੰ। ਤੇ ਆਪਾਂ ਲੈ ਲਈ ਆ ਦੇਗ, ਆਪਾਂ ਆ ਗਏ ਹਾਂ ਬਾਹਰ ਤੇ ਆਪਾਂ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਦੇ ਹਾਂ ਤੇ ਫਿਰ ਤੁਹਾਨੂੰ ਬਾਹਰ ਦਾ ਦਿਖਾਉਣੇ ਆ ਵਿਊ। ਤੇ ਇਹ ਹੈਗਾ ਜੀ ਬਾਹਰਲੀ ਸਾਈਡ ਤੇ ਇਹਦੇ ਪਿੱਛੇ ਹੈਗਾ ਸਕੂਲ ਤੇ ਇੱਧਰ ਆ ਲੰਗਰ ਹਾਲ ਹੈ ਜੀ। ਤੇ ਇੱਥੇ ਗਾਂਹ ਮੂਰਤੀਆਂ ਵੀ ਕਾਫੀ ਬਣੀਆਂ ਹੋਈਆਂ, ਜਦੋਂ ਫੇਰ ਆਪਾਂ ਆਏ ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਕਿ ਕੰਮ ਚੱਲ ਰਿਹਾ ਤੇ ਉਹਨਾਂ ਦੀ ਸਾਫ਼ ਸਫਾਈ ਨਹੀਂ ਹੈਗੀ, ਸਮਾਨ ਉਹਨਾਂ ਦਾ ਲਾ ਕੱਢ ਕੱਢ ਕੇ ਉੱਧਰ ਨੂੰ ਰੱਖਿਆ ਹੋਇਆ ਵਾ। ਤੇ ਇੱਧਰ ਬਣੀਆਂ ਹੋਈਆਂ ਮੂਰਤੀਆਂ ਜੀ ਉਹ ਸਾਰੀਆਂ। ਤੇ ਬਚਿੱਤਰ ਸਿੰਘ ਦੀ ਬਹਾਦਰੀ ਨਾਗਣੀ ਬਰਛੇ ਵਾਲੀ ਵੀ ਇੱਥੇ ਤਸਵੀਰ ਬਣੀ ਹੋਈ ਆ। ਤੇ ਆਹ ਸਾਹਮਣੇ ਹੈਗਾ ਦੀਵਾਨ ਹਾਲ, ਆਹ ਕਾਫੀ ਵੱਡਾ ਦੀਵਾਨ ਹਾਲ, ਇਹਦੇ ਵਿੱਚ ਹੀ ਲੰਗਰ ਹਾਲ ਹੁਣ ਉਹਨਾਂ ਦਾ ਆਰਜੀ ਜਿਹਾ ਬਣਾਇਆ ਹੋਇਆ, ਕਿਉਂਕਿ ਇੱਧਰ ਲੰਗਰ ਹਾਲ ਦਾ ਕੰਮ ਚੱਲਦਾ ਵਾ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਦੁਬਾਰਾ ਫੇਰ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।